ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ ਚਾਰ ਪੰਜ ਮੁੱਦੇ ਆਪਾਂ ਸਾਂਝੇ ਕਰਨੇ ਆ। ਸਭ ਤੋਂ ਪਹਿਲਾਂ ਇੱਕ ਰਿਪੋਰਟ ਆਈ ਹੈ ਕਿ Vancouver ਦੇ ਵਿੱਚ ਕਈ ਲੋਕ ਅੱਧੀ ਆਮਦਨ ਤੋਂ ਜ਼ਿਆਦਾ ਆਮਦਨ ਕਿਰਾਏ ਦੇ ਉੱਤੇ ਲਾ ਰਹੇ ਆ। ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜੀ, ਅਲਬਰਟਾ ਦੇ ਵਿੱਚ ਲੋਕਾਂ ਦਾ ਜਾਣਾ ਲਗਾਤਾਰ ਜਾਰੀ ਹੈ। ਤੀਜੀ ਗੱਲਬਾਤ Bank Of Canada ਦੇ ਕੁਝ ਮੁੱਦੇ ਨੇ ਜਿਹੜੇ ਤੁਹਾਡੇ ਨਾਲ ਸਾਂਝੇ ਕਰਨੇ ਆ। ਚੌਥੀ ਗੱਲਬਾਤ, ਜਿਹੜਾ Olive Oil ਆ, ਆਮ ਤੌਰ ਦੇ ਉੱਤੇ ਅਸੀਂ ਕੁਕਿੰਗ ਲਈ ਵਰਤਦੇ ਹਾਂ, ਮਹਿੰਗਾ ਬਹੁਤ ਹੋਇਆ ਪਿਛਲੇ ਸਮੇਂ ਵਿੱਚ, ਇਹਦੇ ਕੀ ਕਾਰਨ ਆ? ਤੇ ਆਖਰ ਦੇ ਵਿੱਚ ਟੋਰਾਂਟੋ ਦੀ ਇੱਕ ਔਰਤ ਦੇ ਨਾਲ ਛੇ ਹਜ਼ਾਰ ਡਾਲਰ ਦੀ ਠੱਗੀ ਵੱਜੀ ਹੈ, ਇਹ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ, Vancouver ਦੇ ਵਿੱਚ ਘਰਾਂ ਦੇ ਜਿਹੜੀਆਂ ਕਿਰਾਏ ਨੇ, ਆਮ ਤੌਰ ਦੇ ਉੱਤੇ ਤੀਹ ਪਰਸੈਂਟ ਬੰਦੇ ਦਾ ਹਿੱਸਾ ਘਰ ਦੇ ਜਾਂ ਕਿਰਾਏ ਵਿੱਚ ਜਾਵੇ ਜਾਂ ਮੌਰਗੇਜ ਦੇ ਵਿੱਚ ਜਾਵੇ, ਠੀਕ ਮੰਨਿਆ ਜਾਂਦਾ। ਜੇ ਕੋਈ ਬੰਦਾ ਜਿਹੜਾ ਦਸ ਹਜ਼ਾਰ ਡਾਲਰ ਕਮਾਉਂਦਾ ਆ, ਉਹਦਾ ਤਿੰਨ ਹਜ਼ਾਰ ਡਾਲਰ, ਜਾਂ ਜੇ ਕੋਈ ਪੰਜ ਹਜ਼ਾਰ ਡਾਲਰ ਕਮਾਉਂਦਾ ਹੈ ਤਾਂ ਉਹਦਾ ਪੰਦਰਾਂ ਸੌ ਡਾਲਰ ਇੱਧਰ ਜਾਣਾ ਚਾਹੀਦਾ, ਇਹ ਤੋਂ ਜ਼ਿਆਦਾ ਨਹੀਂ, ਬਾਕੀ ਬਾਕੀ ਜਿਹੜੇ ਖਰਚਿਆਂ ਦੇ ਵਿੱਚ ਜਾਣਾ ਚਾਹੀਦਾ। ਪਰ ਹੋ ਇੱਦਾਂ ਨਹੀਂ ਰਿਹਾ। ਜੇ ਕਿਰਾਏ ਦੇ ਵਿੱਚ ਤੁਹਾਡੀ ਅੱਧੀ ਆਮਦਨ ਜਾਈ ਜਾਂਦੀ ਆ ਤੇ ਤੁਸੀਂ ਬਾਕੀ ਖਰਚੇ ਕਿੱਥੋਂ ਕਰੋਗੇ? ਔਰ ਸਭ ਤੋਂ ਵੱਡੀ ਸਮੱਸਿਆ ਕਿ ਲੋਕ ਘਰ ਕਦੋਂ ਲੈਣਗੇ? ਕਦੇ ਇਹ ਗੱਲਬਾਤ ਆਮ ਤੌਰ ਤੇ ਲੋਕ ਕਹਿੰਦੇ ਆ ਵੀ ਇਹ ਘਰ ਲੈਣਾ ਸਦਾ ਹੀ ਔਖਾ ਕੰਮ ਹੁੰਦਾ, ਜਦੋਂ ਵੀ ਕਿਸੇ ਨੇ ਲਿਆ ਔਖੇ ਹੋ ਕੇ ਹੀ ਲਿਆ। ਜਿਨ੍ਹਾਂ ਨੇ ਅੱਜ ਤੋਂ ਤੀਹ ਸਾਲ ਪਹਿਲਾਂ ਲਿਆ ਸੀ, ਉਹਨਾਂ ਨੇ ਵੀ ਸੌਖੇ ਨਹੀਂ ਸੀ ਲਿਆ, ਇੱਕ ਵਾਰ ਔਖੇ ਹੋਏ ਸੀ। ਪਰ ਹੁਣ ਸੱਚਮੁੱਚ ਘਰ ਲੈਣਾ ਔਖਾ ਆ। ਆਮਦਨ ਤੇ ਖਰਚੇ ਦੇ ਹਿਸਾਬ ਨਾਲ ਤੇ ਘਰਾਂ ਦੀਆਂ ਕੀਮਤਾਂ ਦੇ ਹਿਸਾਬ ਨਾਲ ਜੇਕਰ ਦੇਖਿਆ ਜਾਵੇ ਤਾਂ ਅੱਜ ਕੱਲ੍ਹ ਘਰ ਲੈਣਾ ਕਿਤੇ ਜ਼ਿਆਦਾ ਔਖਾ ਆ ਪਹਿਲੇ ਸਮੇਂ ਨਾਲੋਂ। ਹੋਮ ਓਨਰਸ਼ਿਪ Vancouver ਦੇ ਵਿੱਚ ਕਾਫੀ ਜ਼ਿਆਦਾ ਔਖੀ ਹੋ ਗਈ ਆ, ਆਊਟ ਆਫ ਰੀਚ ਹੀ ਹੋ ਗਈ ਆ ਕਹਿ ਲਓ। ਇੱਕ ਜਿਹੜੀ ਨਵੀਂ ਰਿਪੋਰਟ ਆਈ ਆ, ਰਾਇਲ ਲੀ ਪੇਜ ਦੀ ਰਿਪੋਰਟ ਆ, ਇਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਸਤਾਈ ਪਰਸੈਂਟ ਜਿਹੜੇ ਰੈਂਟਰ ਨੇ ਸਿਟੀ ਦੇ ਵਿੱਚ, ਉਹ ਅੱਧੇ ਤੋਂ ਜ਼ਿਆਦਾ ਆਮਦਨ ਜਿਹੜੀ ਉਹ ਰੈਂਟਲ ਕਾਸਟ ਦੇ ਵਿੱਚ ਦੇ ਰਹੇ ਆ, ਤੇ ਇਹ ਨੈਸ਼ਨਲ ਐਵਰੇਜ ਤੋਂ ਅਬਵ ਆ। ਨੈਸ਼ਨਲ ਐਵਰੇਜ ਜਿਹੜੀ ਸੋਲਾਂ ਪਰਸੈਂਟ ਚਾਹੀ ਹੈਗੀ ਆ ਤੇ Vancouver ਦੇ ਵਿੱਚ ਸਤਾਈ ਪਰਸੈਂਟ ਆ। ਪੂਰੇ ਕੈਨੇਡਾ ਦੇ ਵਿੱਚ ਸੋਲਾਂ ਪਰਸੈਂਟ ਇਹੋ ਜਿਹੇ ਲੋਕ ਆ ਜਿਨ੍ਹਾਂ ਦੀ ਅੱਧੀ ਆਮਦਨ ਕਿਰਾਏ ਦੇ ਵਿੱਚ ਜਾ ਰਹੀ ਹੈ। ਤੇ ਇਕੱਲੇ Vancouver ਨੂੰ ਜੇਕਰ ਦੇਖੀਏ ਤੇ ਸਤਾਈ ਪਰਸੈਂਟ ਇਹੋ ਜਿਹੇ ਲੋਕ ਆ ਜਿਨ੍ਹਾਂ ਦੀ ਆਮਦਨ ਜਿਹੜੀ ਆ ਅੱਧੀ ਤੋਂ ਜ਼ਿਆਦਾ ਉਹ ਕਿਰਾਏ ਦੇ ਵਿੱਚ ਜਾ ਰਹੀ ਆ। ਇਹ ਜਿਹੜੇ ਬੀ ਸੀ ਦੇ ਵਿੱਚ ਰਹਿੰਦੇ ਆ, ਤੇਈ ਪਰਸੈਂਟ ਆਪਣਾ ਤੀਹ ਪਰਸੈਂਟ ਜਿਹੜੀ ਆ ਉਹ ਆਮਦਨ ਰੈਂਟ ਦੇ ਉੱਤੇ ਕਹਿੰਦੇ ਆ, ਬਤਾਲੀ ਪਰਸੈਂਟ ਜਿਹੜੇ ਉਹ ਇਕੱਤੀ ਤੋਂ ਪੰਜਾਹ ਪਰਸੈਂਟ ਸਪੈਂਡ ਕਰ ਰਹੇ ਆ। ਸੋ ਵੱਡਾ ਨੰਬਰ ਆ ਇਹ। ਰਿਪੋਰਟ ਜਦੋਂ ਅਸੀਂ ਪੜ੍ਹਦੇ ਹਾਂ ਤਾਂ ਉਹਦੇ ਵਿੱਚੋਂ ਪਤਾ ਲੱਗਦਾ ਕਿ ਜਿਹੜੇ ਚੌਥਾ ਹਿੱਸਾ ਰੈਂਟਰ ਨੇ ਬੀ ਸੀ ਦੇ ਵਿੱਚ, ਉਹ ਪਲਾਨ ਕਰ ਰਹੇ ਆ ਕਿ ਅਸੀਂ ਅਗਲੇ ਦੋ ਸਾਲਾਂ ਦੇ ਵਿੱਚ ਪ੍ਰਾਪਰਟੀ ਪਰਚੇਸ ਕਰਨੀ ਹੈ, ਬਾਏ ਕਰਨੀ ਹੈ। ਹੁਣ ਦੂਜਾ ਇਹ ਆ ਕਿ ਇਹਦੇ ਨਾਲ ਹੋਊਗਾ ਕੀ ਹੁਣ, ਕਿਉਂਕਿ ਰੈਂਟਲ ਸਪਲਾਈ ਦੇ ਵਿੱਚ ਕਾਫੀ ਬੂਸਟ ਹੋਇਆ ਆ, ਜਿਹੜੇ ਸੈਗਮੈਂਟ ਦੇ ਵਿੱਚ ਇੰਪਰੂਵਮੈਂਟ ਦੇ ਕਾਫੀ ਜਿਹੜੇ ਹੋਈ ਆ ਤੇ ਉਹ ਦੂਜੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ। ਸੋ ਉਸ ਹਿਸਾਬ ਦੇ ਨਾਲ ਹੁਣ ਜਿਹੜੇ ਰਾਇਲ ਲੀ ਪੇਜ ਦੀ ਇਹ ਰਿਪੋਰਟ ਦੱਸਦੀ ਹੈ ਕਿ ਇੱਥੇ ਹਾਲਤ ਥੋੜ੍ਹੀ ਜਿਹੀ ਜ਼ਿਆਦਾ ਚਿੰਤਾਜਨਕ ਆ। ਸੋ ਜਿਹੜੇ ਵਰਕਿੰਗ ਪ੍ਰੋਫੈਸ਼ਨਲਸ ਨੇ, ਉਹਨਾਂ ਦੇ ਲਈ ਔਖਾ ਹੋਇਆ ਪਿਆ ਇੱਥੇ ਰਹਿਣਾ, ਰਹਿ ਕੇ ਜਿਹੜਾ ਬਚਾਉਣਾ ਤੇ ਉਹਦੇ ਤੋਂ ਬਾਅਦ ਉਹਦੇ ਨਾਲ ਘਰ ਲੈਣਾ। ਸੋ ਇਹ ਸਾਰੀਆਂ ਗੱਲਾਂ ਲਗਭਗ ਇਸ ਵੇਲੇ Vancouver ਦੇ ਵਿੱਚ ਜਿਹੜੀਆਂ ਮੁਸ਼ਕਲ ਹੀ ਨਹੀਂ ਸਗੋਂ ਅਸੰਭਵ ਦੱਸੀਆਂ ਜਾ ਰਹੀਆਂ। ਐਵਰੇਜ ਰੈਂਟ Vancouver ਦੇ ਵਿੱਚ ਦੋ ਬੈੱਡਰੂਮ ਦੇ ਯੂਨਿਟ ਦਾ ਅਕਤੂਬਰ ਵੀਹ ਸੌ ਤੇਈ ਦੇ ਵਿੱਚ ਛੇ ਅੱਠ ਪੁਆਇੰਟ ਛੇ ਪਰਸੈਂਟ ਜ਼ਿਆਦਾ ਸੀ ਇੱਕ ਸਾਲ ਪਹਿਲਾਂ ਨਾਲੋਂ, ਜਿਹੜੀ ਸੀ ਐਚ ਐਮ ਸੀ ਦੀ ਰਿਪੋਰਟ ਆ। Vancouver ਦਾ ਰੇਟ ਪੁਆਇੰਟ ਨੌਂ ਪਰਸੈਂਟ ਦੋਵੇਂ ਜਿਹੜੇ ਜਿਹੜੇ ਹੈਗੇ ਆ ਪਰਪਸ ਬਿਲਟ ਰੈਂਟਲ ਬਿਲਡਿੰਗਸ ਦੇ ਵਿੱਚ ਜਾਂ ਕੰਡੋਮੀਨੀਅਮ ਅਪਾਰਟਮੈਂਟਸ ਦੇ ਵਿੱਚ ਜ਼ਿਆਦਾ ਦੱਸਿਆ ਜਾ ਰਿਹਾ। ਰਿਪੋਰਟ ਇਹ ਵੀ ਕਹਿੰਦੀ ਆ ਕਿ ਦੋ ਬੈੱਡਰੂਮ ਦਾ ਯੂਨਿਟ ਵਿਕਟੋਰੀਆ ਦੇ ਵਿੱਚ ਸੱਤ ਪੁਆਇੰਟ ਨੌਂ ਪਰਸੈਂਟ ਮਹਿੰਗਾ ਹੋਇਆ ਲਾਸਟ ਈਅਰ ਨਾਲੋਂ। ਸੋ ਇਹ ਸਾਰੀਆਂ ਗੱਲਾਂ ਰਲਾ ਮਿਲਾ ਕੇ ਦੱਸਦੀਆਂ ਕਿ Vancouver ਦੇ ਵਿੱਚ ਹਾਲਤ ਚਿੰਤਾਜਨਕ ਆ। ਆਮ ਤੌਰ ਦੇ ਉੱਤੇ ਹੁੰਦਾ ਕੀ ਆ, ਤੀਹ ਪਰਸੈਂਟ ਰੂਲ ਹੁੰਦਾ ਇੱਕ। ਤੀਹ ਪਰਸੈਂਟ ਰੂਲ ਦਾ ਮਤਲਬ ਇਹ ਦੱਸਦੇ ਆ ਇਹ ਜਿਹੜਾ ਇਹ ਸੁਜੈਸਟ ਕਰਦਾ ਕਿ ਤੁਹਾਡੀ ਸਪੈਂਡਿੰਗ, ਤੁਹਾਡੀ ਆਮਦਨ ਦੀ ਜਿਹੜੀ ਗ੍ਰੋਸ ਮੰਥਲੀ ਇਨਕਮ ਆ ਤੁਹਾਡੀ ਜਿਹੜੀ, ਉਹ ਤੁਹਾਡੇ ਕੋਲ ਕਿਸੇ ਵੀ ਹਾਊਸਿੰਗ ਕਾਸਟ ਦੇ ਉੱਤੇ ਤਾਂ ਰੈਂਟ ਦੇ ਉੱਤੇ ਤੀਹ ਪਰਸੈਂਟ ਤੋਂ ਜ਼ਿਆਦਾ ਨਹੀਂ ਜਾਣਾ ਚਾਹੀਦਾ। ਇਹ ਤੀਹ ਪਰਸੈਂਟ ਦਾ ਰੂਲ ਇਹ ਆਮ ਤੌਰ ਦੇ ਉੱਤੇ ਮੰਨਿਆ ਜਾਂਦਾ। ਬਹੁਤ ਪਹਿਲਾਂ ਪਬਲਿਕ ਹਾਊਸਿੰਗ ਰੈਗੂਲੇਸ਼ਨ ਸੀਗੇ ਇਹ ਉੱਨੀ ਸੌ ਸੱਠ ਦੇ ਵਿੱਚ, ਉੱਨੀ ਸੌ ਅੱਸੀ ਦੇ ਵਿੱਚ, ਜਿਹੜੇ ਦੱਸਦੇ ਸੀ ਕਿ ਪੱਚੀ ਤੋਂ ਤੀਹ ਪਰਸੈਂਟ ਜਿਹੜੀ ਆ ਇਨਕਮ ਆ ਇੱਧਰਲੇ ਪਾਸੇ ਜਾਣੀ ਚਾਹੀਦੀ। ਕੁਝ ਲੋਕ ਕਹਿੰਦੇ ਵੀ ਹੁਣ ਨਹੀਂ ਇਹ ਰੂਲ ਰਹਿ ਗਿਆ, ਇਹ ਰੂਲ ਤੇ ਬਹੁਤ ਚਿਰ ਦਾ ਖਤਮ ਹੋ ਗਿਆ, ਜਾਂ ਕਹਿ ਲਓ ਕਿ ਇਹ ਇਹਦਾ ਕੋਈ ਸਾਰਥਿਕਤਾ ਅੱਜ ਦੇ ਸਮੇਂ ਦੇ ਵਿੱਚ ਰਹੀ ਨਹੀਂ, ਕਿਉਂਕਿ ਰੈਂਟ ਬਹੁਤ ਜ਼ਿਆਦਾ ਹੈ ਕੁਝ ਥਾਵਾਂ ਦੇ ਉੱਤੇ। ਸੋ ਬੇਸਿਕਲੀ ਹੈ ਕਿ ਕਿ ਜਿਹੜੇ ਮਾਹਰ ਆ ਉਹ ਕਹਿੰਦੇ ਤੁਹਾਨੂੰ ਆਪਣੇ ਐਕਸਪੈਂਸ ਟਰੈਕ ਕਰਨੇ ਚਾਹੀਦੇ ਆ, ਫਿਰ ਤੁਸੀਂ ਕੁਛ ਨਾ ਕੁਛ ਕਰ ਸਕਦੇ ਹੋ। ਉਹਨਾਂ ਨੇ ਇੱਕ ਸਟੈਂਡਰਡ ਦਿੱਤਾ ਹੈ। ਮੰਨ ਲਓ ਤੁਹਾਡੀ ਚਾਰ ਹਜ਼ਾਰ ਆਮਦ ਚਾਰ ਹਜ਼ਾਰ ਡਾਲਰ ਤੁਹਾਡੀ ਆਮਦਨ ਆ, ਤੁਹਾਡੇ ਕੋਲ ਤੁਸੀਂ ਘਰ ਚਾਰ ਹਜ਼ਾਰ ਡਾਲਰ ਲੈ ਕੇ ਜਾਂਦੇ ਹੋ ਟੈਕਸ ਸਾਰੇ ਕੁਝ ਤੋਂ ਬਾਅਦ, ਉਹਦੇ ਵਿੱਚ ਉਹ ਦੱਸਦੇ ਕਿ ਇੱਕ ਬੰਦਾ ਜਿਹੜਾ ਲੈ ਕੇ ਜਾਂਦਾ ਤੇ ਇੱਕ ਬੰਦੇ ਦਾ ਹੀ ਖਰਚਾ ਉਹਦਾ ਤਿੰਨ ਸੌ ਡਾਲਰ ਗਰੋਸਰੀ ਦਾ ਹੋਣਾ ਚਾਹੀਦਾ, ਸੌ ਡਾਲਰ ਕਾਰ ਦਾ ਇੰਸ਼ੋਰੈਂਸ, ਤਿੰਨ ਸੌ ਡਾਲਰ ਕਾਰ ਦੀ ਪੇਮੈਂਟ ਜੇ ਉਹਨੇ ਕਾਰ ਰੱਖੀ ਹੈ, ਚਾਰ ਸੌ ਡਾਲਰ ਉਹਦਾ ਜਿਹੜਾ ਸਟੂਡੈਂਟ ਲੋਨ that ਹੋ ਸਕਦਾ ਆ, ਦੋ ਸੌ ਅੱਸੀ ਡਾਲਰ ਹੈਲਥ ਇੰਸ਼ੋਰੈਂਸ ਦੇ ਹੋ ਸਕਦੇ ਆ, ਤਿੰਨ ਸੌ ਡਾਲਰ ਉਹਨੇ ਮਹੀਨੇ 'ਚ ਕਿਤੇ ਬਾਹਰ ਵੀ ਖਾਣਾ ਆ, ਦੋ ਸੌ ਡਾਲਰ ਦੀ ਗੈਸ, ਡੇਢ ਸੌ ਡਾਲਰ ਦੀ ਜਿਮ, ਸੌ ਡਾਲਰ ਦਾ ਤੁਹਾਡਾ ਐਂਟਰਟੇਨਮੈਂਟ ਜਾਂ ਹੋਰ ਤੁਸੀਂ ਕੋਈ ਐਪ ਊਪ ਸਬਸਕ੍ਰਾਈਬ ਕਰਦੇ ਆ, ਦੋ ਸੌ ਡਾਲਰ ਦੇ ਤੁਸੀਂ ਕੱਪੜੇ ਲੈ ਲੈਂਦੇ ਆ, ਸੱਤਰ ਕੁ ਡਾਲਰ ਦਾ ਤੁਹਾਡਾ ਐਵਰੇਜ ਫੋਨ, ਪੰਜਾਹ ਡਾਲਰ ਜਿਹੜੀ ਹੈ ਹੋਮ ਸਪਲਾਈਜ਼ ਦੇ ਵਿੱਚ, ਤੇ ਪੰਜਾਹ ਡਾਲਰ ਦੇ ਮੰਨ ਲਓ ਤੁਸੀਂ ਕਿਸੇ ਨੂੰ ਗਿਫਟ ਗੁਫਟ ਦਿੰਦੇ ਆ, ਤੇ ਬਾਕੀ ਜਿਹੜੀ ਬਚਦੀ ਆ ਫਿਰ ਉਹਨੂੰ ਚਾਰ ਹਜ਼ਾਰ ਡਾਲਰ ਦੇ ਵਿੱਚੋਂ ਤੁਸੀਂ ਆਮਦਨ ਆ ਜਿਹੜੀ ਰੈਂਟ ਦੇਣਾ ਚਾਹੀਦਾ, ਜਿਹੜਾ ਕਿ ਤੀਹ ਪਰਸੈਂਟ ਬਣਨਾ ਚਾਹੀਦਾ ਹੈ। ਪਰ ਇਹ ਫਿਗਰ ਇਸ ਵੇਲੇ ਹਿੱਲ ਚੁੱਕੀ ਹੈ, ਲੋਕ ਅੱਧੀ ਆਮਦਨ ਤੋਂ ਜ਼ਿਆਦਾ ਰੈਂਟ ਦੇ ਵਿੱਚ ਪੇ ਕਰ ਰਹੇ ਆ, ਇੱਕ ਵੱਡੀ ਗਿਣਤੀ ਲੋਕਾਂ ਦੀ। ਅਗਲੀ ਗੱਲਬਾਤ ਅਲਬਰਟਾ ਦੇ ਬਾਰੇ। ਅਲਬਰਟਾ ਦੇ ਵਿੱਚ ਲਗਾਤਾਰ ਲੋਕ ਜਾਣੇ ਜਾਰੀ ਨੇ, ਮਾਈਗ੍ਰੈਂਟਸ ਜਿਹੜੇ ਨੇ ਉਹ ਕਹਿ ਲਓ ਕਿ ਗਿਆਰ੍ਹਵਾਂ ਕੁਆਟਰ ਹੋ ਗਿਆ ਲਗਾਤਾਰ ਹੀ, ਤੇ ਜਿਹੜੇ ਇਹ ਹੈਗੇ ਆ ਪ੍ਰੋਵਿੰਸ ਦੇ ਵਿੱਚ ਲਗਾਤਾਰ ਲੋਕ ਜਾ ਰਹੇ ਨੇ ਔਰ highest population gross growth country ਦੇ ਵਿੱਚ ਅਲਬਰਟਾ ਦੀ ਹੋ ਰਹੀ ਹੈ। ਪ੍ਰੋਵਿੰਸ ਲਗਭਗ ਪੰਜਾਹ ਹਜ਼ਾਰ ਪਾਪੂਲੇਸ਼ਨ ਪ੍ਰੋਵਿੰਸ ਦੇ ਵਿੱਚ ਪਹਿਲੇ ਤਿੰਨ ਮਹੀਨਿਆਂ ਦੇ ਵਿੱਚ ਵੀਹ ਸੌ ਚੌਵੀ ਦੇ ਵਿੱਚ ਵਧੀ ਆ, ਤੇ ਇਹ ਜਿਹੜਾ ਨੰਬਰ ਆ ਇਹ ਥੋੜ੍ਹਾ ਜਿਹਾ ਜ਼ਿਆਦਾ ਆ ਵੀਹ ਪਰਸੈਂਟ ਦੇ ਨਾਲੋਂ ਜਿਹੜਾ ਪੂਰੇ ਨੇਸ਼ਨ ਦੇ ਵਿੱਚ ਗੇਨ ਹੋਇਆ ਉਹਦੇ ਨਾਲੋਂ, ਜਿਹੜੀਆਂ ਲੇਟੈਸਟ ਫਿਗਰ ਸਟੈਟਿਸਟਿਕਸ ਕੈਨੇਡਾ ਨੇ ਦਿੱਤੀਆਂ।
ਜਿਹੜੇ ਲੋਕ ਇਹ ਨੰਬਰ ਆਫ ਮਾਈਗ੍ਰੈਂਟਸ ਕਿਉਂਕਿ ਵਧੇ ਆ ਵੀਹ ਸੌ ਬਾਈ ਤੋਂ ਬਾਅਦ, ਤੇ ਇਹ ਕਹਿ ਲਓ ਕਿ ਉਲਟਾ ਹੋਇਆ ਜਿਹੜਾ ਸਪੈਲ ਸੀਗਾ ਮਾਈਗ੍ਰੇਸ਼ਨ ਦਾ, ਪ੍ਰੋਵਿੰਸ ਤੋਂ ਬਾਹਰ ਗਿਆ ਸੀ। ਮਤਲਬ ਇੱਕੀ ਤੱਕ, ਪੰਦਰਾਂ ਤੋਂ ਲੈ ਕੇ ਇੱਕੀ ਤੱਕ ਅਲਬਰਟਾ ਦਾ ਹਾਲ ਇਹ ਰਿਹਾ ਵੀ ਲੋਕ ਅਲਬਰਟਾ ਛੱਡ ਕੇ ਜਾ ਰਹੇ ਸੀ ਵੀ ਕਿਤੇ ਹੋਰ ਜਾ ਕੇ ਕੰਮ ਧੰਦਾ ਲੱਭਦੇ, ਮਾਰਕੀਟ ਨਹੀਂ ਚੰਗੀ। ਇੱਕੀ ਤੋਂ ਲੈ ਕੇ ਹੁਣ ਤੱਕ ਉਲਟਾ ਹੋਇਆ, ਲੋਕ ਅਲਬਰਟਾ ਵੱਲ ਨੂੰ ਜਾ ਰਹੇ ਆ। ਦੋ ਤਿਹਾਈ ਜਿਹੜੇ ਲੋਕ ਨੇ ਉਹ ਮੂਵ ਹੋਏ ਅਲਬਰਟਾ ਦੇ ਵਿੱਚ, ਉਹ ਨਿਊਲੀ ਮੂਵ, ਜਿਹੜੇ ਨਵੇਂ ਮੂਵ ਹੋਏ ਅਲਬਰਟਾ ਦੇ ਵਿੱਚ ਇਮੀਗ੍ਰੈਂਟਸ। ਇਹ ਨੰਬਰ ਆਏ ਆ ਪ੍ਰੋਵਿੰਸ ਦੇ ਵਿੱਚ, ਔਰ ਇਹ ਨੰਬਰ ਪ੍ਰੋਵਿੰਸ ਦੇ ਵਿੱਚ ਜਿਹੜੇ, ਕਿਉਂਕਿ ਅਸੀਂ ਜਾਣਦੇ ਹਾਂ ਕਿ ਦੋ ਲੱਖ ਦੇ ਕਰੀਬ ਜਿਹੜੀ ਹੈ ਇਹ ਵੀਹ ਸੌ ਤੇਈ ਦੇ ਵਿੱਚ ਦੋ ਲੱਖ ਦੇ ਕਰੀਬ ਇਹਨਾਂ ਦੀ ਪਾਪੂਲੇਸ਼ਨ ਵਧੀ, ਜਿਹੜੀ ਕਿ ਲਗਭਗ ਰੈੱਡ ਡੀਰ ਦੀ ਪਾਪੂਲੇਸ਼ਨ ਨਾਲੋਂ ਦੁੱਗਣੀ ਆ ਜਿਸ ਤਰੀਕੇ ਦੇ ਨਾਲ ਗਰੋਥ ਰੇਟ ਹੋਇਆ। ਜਿਹੜੀ ਡਰਾਈਵਿੰਗ ਇਹ ਫੋਰਸ ਆ ਇੱਧਰਲੇ ਪਾਸੇ ਨੂੰ ਕਾਫੀ ਜ਼ਿਆਦਾ ਵਧਿਆ ਹੈ ਪਹਿਲੇ ਕੁਆਟਰ ਦੇ ਵਿੱਚ ਇਸ ਸਾਲ ਦੇ ਵਿੱਚ ਵੀ, ਖਾਸ ਕਰ ਜਿਹੜੇ ਨਾਨ ਪਰਮਾਨੈਂਟ ਨੇ ਉਹ। ਇੰਟਰਨੈਸ਼ਨਲ ਰੈਜ਼ੀਡੈਂਟਸ ਜਿਹੜੇ ਲਗਭਗ ਸੱਠ ਪਰਸੈਂਟ ਇਮੀਗ੍ਰੇਸ਼ਨ ਜਿਹੜੀ ਉਹਨਾਂ ਦੀ ਅਲਬਰਟਾ ਦੇ ਵਿੱਚ ਹੋਈ ਆ। ਸੋ ਪਾਪੂਲੇਸ਼ਨ ਦਾ ਵਾਧਾ ਥੋੜ੍ਹਾ ਜਿਹਾ ਘਟਿਆ ਪੁਆਇੰਟ ਨਾਈਨ ਪਰਸੈਂਟ ਤੇ ਇੱਕ ਪੁਆਇੰਟ ਤਿੰਨ ਪਰਸੈਂਟ ਨਾਲੋਂ ਫੋਰਥ ਕੁਆਟਰ ਜਿਹੜਾ ਵੀਹ ਸੌ ਤੇਈ ਦਾ ਸੀਗਾ, ਪਰ ਲੋਕ ਹਜੇ ਵੀ ਜਾ ਰਹੇ ਆ। ਮਤਲਬ ਜਿਹੜੀ ਪਾਪੂਲੇਸ਼ਨ ਵੱਧ ਰਹੀ ਸੀ ਅਲਬਰਟਾ ਦੀ, ਉਹ ਜੇ ਅਸੀਂ ਵੀਹ ਸੌ ਤੇਈ ਦੇ ਆਖਰੀ ਤਿੰਨਾਂ ਮਹੀਨਿਆਂ ਦੇ ਵਿੱਚ ਦੇਖਦੇ ਹਾਂ ਤੇ ਉੱਥੇ ਇੱਕ ਪੁਆਇੰਟ ਤਿੰਨ ਪਰਸੈਂਟ ਦੀ ਰੇਟ ਨਾਲ ਵੱਧ ਰਹੀ ਸੀ, ਜਿਹੜੀ ਹੁਣ ਪੁਆਇੰਟ ਨਾਈਨ ਪਰਸੈਂਟ ਦੇ ਰੇਟ ਨਾਲ ਵੱਧ ਰਹੀ, ਪਰ ਹਜੇ ਵੀ ਵੱਧ ਰਹੀ। ਇਹਦਾ ਮਤਲਬ ਇਹ ਆ ਅਲਬਰਟਾ ਕਾਲਿੰਗ ਉਹਨਾਂ ਦੀ ਕੈਂਪੇਨ ਵੱਖ-ਵੱਖ ਸ਼ੁਰੂ ਹੁੰਦੀ ਆ। ਉਹ ਕਹਿੰਦੇ ਸਾਡੇ ਕੋਲ ਆਓ, ਸਾਡੇ ਕੋਲੇ ਨੌਕਰੀਆਂ ਬਹੁਤ ਆ, ਸਾਡੇ ਕੋਲੇ ਕੰਮ ਧੰਦਾ ਬਹੁਤ ਆ, ਸਾਡੇ ਕੋਲੇ ਮੌਸਮ ਬਹੁਤ ਆ, ਸਾਡੇ ਕੋਲੇ ਅਫੋਰਡੇਬਲ, ਮੌਸਮ ਬਹੁਤ ਸੋਹਣਾ ਆ, ਬਹੁਤੇ ਦਿਨ ਧੁੱਪ ਰਹਿੰਦੀ ਆ, ਸਾਡੇ ਕੋਲੇ ਅਫੋਰਡੇਬਿਲਟੀ ਆ, ਘਰ ਸਸਤੇ ਆ। ਲੋਕ ਧੜਾ ਧੜ ਜਾ ਰਹੇ ਆ, ਪਰ ਅਲਬਰਟਾ ਦੇ ਲੋਕ ਕਹਿੰਦੇ ਵੀ ਹਾਲਤ ਹਜੇ ਇੱਦਾਂ ਦੀ ਨਹੀਂ ਰਹੀ ਜਿੱਦਾਂ ਦੀ ਪੇਸ਼ ਕੀਤੀ ਜਾ ਰਹੀ ਹੈ। ਕੰਮ ਧੰਦਿਆਂ ਦਾ ਮੰਦਾ ਆ ਇੱਥੇ, ਅੱਗੇ ਵਾਲੀ ਗੱਲ ਨਹੀਂ ਰਹੀ ਬਾਵਜੂਦ ਇਹ ਸਾਰੇ ਰੌਲੇ ਗੋਲੇ ਦੇ। ਹੁਣ ਇਹਦਾ ਅੰਦਾਜ਼ਾ ਕਿੱਥੋਂ ਲਾਇਆ ਜਾਵੇ ਵੀ ਉੱਥੇ ਕੰਮ ਹੈਗਾ ਜਾਂ ਨਹੀਂ ਹੈਗਾ? ਇਹ ਇਸ ਗੱਲ ਤੋਂ ਲਾਇਆ ਜਾ ਸਕਦਾ ਵੀ ਕੀ ਲੋਕ ਹਜੇ ਵੀ ਉੱਥੇ ਜਾ ਰਹੇ ਆ, ਹਜੇ ਵੀ ਲੋਕ ਉੱਥੇ ਜਾ ਰਹੇ ਆ, ਤੇ ਇਹ ਵਾਧਾ ਉੱਥੇ ਅਲਬਰਟਾ ਦੀ ਪਾਪੂਲੇਸ਼ਨ ਦੇ ਵਿੱਚ ਜਿਹੜੀ ਲਗਾਤਾਰ ਜਾਰੀ ਆ, ਔਰ ਇਹ ਵੱਡਾ ਇੱਕ ਉਹਨਾਂ ਦੀ ਇਕਨੋਮੀ ਦੇ ਵਿੱਚ ਇਹਦਾ ਬਹੁਤ ਵੱਡਾ ਯੋਗਦਾਨ। ਜਿਹੜੇ ਇਸ ਵੇਲੇ ਅਲਬਰਟਾ ਦੇ ਆਲੇ ਦੁਆਲੇ ਜਿਵੇਂ ਕੈਲਗਰੀ ਆ, ਇਹਦੇ 'ਚ ਸਭ ਤੋਂ ਵੱਧ ਜਿਹੜਾ ਮਤਲਬ ਇਹਨੂੰ ਕਹਿ ਸਕਦੇ ਹਾਂ ਕਿ ਗਰੋਇੰਗ ਇਮੀਗ੍ਰੈਂਟ ਸਿਟੀ ਹੈ ਇਸ ਵੇਲੇ ਕੈਨੇਡਾ ਦੇ ਵਿੱਚ, ਲਾਰਜੈਸਟ ਗਰੋਇੰਗ ਆ, ਸਭ ਤੋਂ ਵੱਡਾ। ਇਹ ਤੋਂ ਬਿਨਾਂ ਹੋਰ ਕਿਸੇ ਸ਼ਹਿਰ 'ਚ ਲੋਕ ਜਾ ਹੀ ਨਹੀਂ ਰਹੇ। ਮੌਸਮ ਵੀ ਥੋੜ੍ਹਾ ਜਿਹਾ ਠੀਕ ਆ ਤੇ ਹੈ ਵੀ ਕੰਪੈਰੀਟਿਵਲੀ ਟੋਰਾਂਟੋ Vancouver ਦੇ ਸਸਤਾ। ਇਮੀਗ੍ਰੈਂਟਸ ਜਿਹੜੇ ਇੱਥੇ ਮਾਈਗ੍ਰੇਟ ਹੋਏ ਆ ਪਿਛਲੇ ਕੁਛ ਡੈਕੇਡਸ ਦੇ ਵਿੱਚ ਉਹਨਾਂ ਦੇ ਮੁਕਾਬਲੇ। ਸੋ ਜਿਹੜੇ ਇਮੀਗ੍ਰੈਂਟਸ ਨੇ, ਉਹ ਉਹਨਾਂ ਥਾਵਾਂ ਦੇ ਉੱਤੇ ਜਾਂਦੇ ਆ ਜਿੱਥੇ ਉਹ ਜਿਹੜੀ ਮਤਲਬ ਕੋ ਐਥਨਿਕ ਕਮਿਊਨਿਟੀ ਉਹਦਾ ਇੱਕ ਪਾਰਟ ਬਣ ਸਕਣ, ਉਹਨਾਂ ਨੂੰ ਸੋਸ਼ਲ ਕੈਪੀਟਲ ਮਿਲ ਸਕੇ, ਕਿ ਜਿੱਥੇ ਉਹਨਾਂ ਦੇ ਬੌਂਡ ਬਣ ਸਕਣ। ਸੋ ਇਸ ਪ੍ਰੋਵਿੰਸ ਦੇ ਵਿੱਚ ਟੋਟਲ ਜਿਹੜੇ ਮਤਲਬ ਬਾਕੀ ਥਾਵਾਂ ਦੇ ਉੱਤੇ ਲੋਕ ਇੱਧਰ ਨੂੰ ਜਿਹੜੀ ਨੈਟ ਟੋਟਲ ਆ ਬਾਰਾਂ ਹਜ਼ਾਰ ਪੰਜ ਸੌ ਮਾਈਗ੍ਰੈਂਟਸ ਵੀਹ ਸੌ ਚੌਵੀ ਦੇ ਪਹਿਲੇ ਕੁਆਟਰ ਦੇ ਵਿੱਚ ਆਏ ਦੱਸੇ ਜਾਂਦੇ ਆ। ਲਾਸ ਵੀ ਹੋਇਆ ਕੁਦਰਤੀ, ਪਰ ਜਿਹੜੇ ਬਹੁਤੇ ਹੈਗੇ ਆ ਉਹ ਅੰਟੈਰੀਓ ਤੋਂ ਤਾਂ ਬੀਸੀ ਤੋਂ ਇੱਧਰ ਨੂੰ ਆਏ ਆ ਤੇ ਅਲਬਰਟਾ ਦੀ ਸਰਕਾਰ ਦਾ ਜਿਹੜਾ ਇੱਕ ਸੀਗਾ ਲੋਕਾਂ ਨੂੰ ਅਟਰੈਕਟ ਕਰਨ ਦਾ ਸਕਿੱਲ ਟ੍ਰੇਡ ਦੇ ਵਿੱਚ, ਉੱਥੇ ਇੱਕ ਬਹੁਤ ਵੱਡਾ ਪੁਸ਼ ਵੱਜਾ। ਹਾਊਸਿੰਗ ਅਫੋਰਡੇਬਿਲਟੀ ਫਿਰ ਵੀ ਇੱਕ ਇਸ਼ੂ ਹੈਗਾ ਆ। ਦੱਸ ਰਿਹਾ ਹੈ ਕਿ ਜਿਹੜੀ ਅਲਬਰਟਾ ਜਨਰਲੀ ਆਮ ਤੌਰ ਦੇ ਉੱਤੇ ਜ਼ਿਆਦਾ ਮਾਈਗ੍ਰੈਂਟ ਇੱਥੇ ਆਉਂਦੇ ਆ ਜਦੋਂ ਜਿਹੜੀਆਂ ਆਇਲ ਦੀਆਂ ਕੀਮਤਾਂ ਦੇ ਉੱਤੇ ਫਰਕ ਪੈਂਦਾ ਆ, ਪਰ ਇੱਥੇ ਇਸ ਵਾਰੀ ਜਿਹੜੀ ਇੰਟਰ ਪ੍ਰੋਵਿੰਸ਼ੀਅਲ ਮਾਈਗ੍ਰੇਸ਼ਨ ਆ, ਇਹ ਘਰਾਂ ਦੀਆਂ ਕੀਮਤਾਂ ਕਰਕੇ ਵੀ ਆ ਰਹੀ ਆ। ਜ਼ਿਆਦਾ ਅਨਅਫੋਰਡੇਬਿਲਟੀ ਹੋਰ ਕਿਸੇ ਥਾਂ ਦੇ ਉੱਤੇ ਲੋਕਾਂ ਨੂੰ ਕਹਿੰਦੇ ਆ ਵੀ ਤੁਸੀਂ ਅਲਬਰਟਾ ਜਾ ਕੇ ਰਹਿਣ ਲੱਗ ਪਓ, ਘੱਟੋ ਘੱਟ ਤੁਸੀਂ ਘਰ ਤਾਂ ਲੈ ਸਕਦੇ ਆ। ਉਹ ਵੀ ਇੱਕ ਕਾਰਨ ਬਣਦਾ ਕਿ ਜਿਹੜੇ ਮੀਡੀਅਨ ਸੈਲਰੀ ਦੇ ਉੱਤੇ ਜਿਹੜਾ ਬੰਦਾ ਰਹਿੰਦਾ ਆ। ਸੋ ਜਿਹੜੀ ਹਾਊਸਿੰਗ ਅਫੋਰਡੇਬਿਲਟੀ ਘਟੀ ਆ ਕਿਸੇ ਨਾ ਕਿਸੇ ਤਰ੍ਹਾਂ, ਉਹਦੇ ਕਈ ਸਿਸਟੈਮਿਕ ਫੈਕਟਰਸ ਨੇ। ਜਿਹੜੇ ਮਾਈਗ੍ਰੈਂਟਸ ਇੱਥੇ ਆ ਰਹੇ ਆ ਜ਼ਿਆਦਾ ਅਫੋਰਡੇਬਲ ਹਾਊਸਿੰਗ ਦੇ ਲਈ, ਉਹਨਾਂ ਨੇ ਇੱਥੇ ਆ ਕੇ ਰਿਸੋਰਸਸ ਕਿਉਂਕਿ ਉੱਥੇ ਓਨੇ ਨੇ, ਉਹਦੇ ਉੱਤੇ ਵੀ ਆ ਕੇ ਇਹਨਾਂ ਨੇ ਇੱਕ ਤਰੀਕੇ ਦੇ ਨਾਲ ਪ੍ਰੈਸ਼ਰ ਪਾਤਾ ਤੇ ਅਨ ਅਫੋਰਡੇਬਿਲਟੀ ਉਹਦੇ ਨਾਲ ਵੱਧ ਗਈ ਆ। ਜਿਹੜੀ ਇੱਕ ਰੀਸੈਂਟ ਸ਼ਿਫਟ ਆਈ ਆ ਇੰਟਰਪ੍ਰੋਵਿੰਸ਼ੀਅਲ ਮਾਈਗ੍ਰੇਸ਼ਨ ਦੇ ਵਿੱਚ, ਉਹਦਾ ਪ੍ਰਾਇਮਰੀ ਡਰਾਈਵਰ, ਜਿਹੜਾ ਮੁੱਖ ਕਾਰਨ ਉਹਦਾ ਅਸਲ 'ਚ ਇਹੀ ਆ ਕਿ ਹਾਊਸਿੰਗ ਮਾਰਕੀਟ ਜਿਹੜੀ ਪਿਛਲੇ ਕਈ ਸਾਲਾਂ ਦੇ ਵਿੱਚ ਬਦਲੀ ਆ। ਸੋ ਬਾਵਜੂਦ ਇਹਨਾਂ ਚੈਲੰਜਸ ਦੇ ਅਲਬਰਟਾ ਦੇ ਵਿੱਚ ਲੋਕਾਂ ਦਾ ਜਾਣਾ ਅਜੇ ਲਗਾਤਾਰ ਜਾਰੀ ਹੈ। ਅਗਲੀ ਗੱਲਬਾਤ ਦੋਸਤੋ Bank Of Canada ਬਾਰੇ। ਕਈ ਮਹੀਨਿਆਂ ਤੱਕ Bank Of Canada ਜਿਹੜੀ ਆ ਉਹ ਟਰਾਈ ਕਰਦੀ ਰਹੀ ਆ ਕਿ ਇੱਕ ਇਹ ਸਾਰੇ ਕੁਝ ਪ੍ਰੋਸੈਸ ਨੂੰ ਜਾਂ ਇਹਨੂੰ ਦੇਖਣ ਦਾ ਕਿ ਜਿਹਦੇ ਵਿੱਚ ਤੁਸੀਂ ਜਿਹੜਾ ਅਲਬਰਟਾ ਜਿਹੜੀ ਇਹਦੇ Bank Of Canada ਆ ਕਿ ਕਿਸ ਤਰ੍ਹਾਂ ਮਹਿੰਗਾਈ ਨੂੰ ਥੱਲੇ ਲਿਆਉਣਾ। ਹੁਣ ਉਹਨਾਂ ਨੇ ਕੁਝ ਕੰਸਰਨ ਸਾਂਝੇ ਕੀਤੇ ਆ ਕਿ ਇਕਨੋਮੀ ਨੂੰ ਸਲੋ ਡਾਊਨ ਕੀਤਾ ਜਾ ਕਿੱਦਾਂ ਕੀਤਾ ਜਾ ਸਕਦਾ, ਜਾਂ ਜਿਹੜੀ ਮਹਿੰਗਾਈ ਆ ਉਹਨੂੰ ਦੁਬਾਰਾ ਆਪਣੇ ਕਾਬੂ ਦੇ ਵਿੱਚ ਕਿੱਦਾਂ ਇਹ ਕਰ ਸਕਦੇ ਆ। ਇਸ ਹਫਤੇ ਉਹਨਾਂ ਨੇ ਰਿਪੋਰਟ ਰਿਲੀਜ਼ ਕੀਤੀ ਆ, ਉਹਦੇ ਵਿੱਚ ਆਪਣੀ ਇਹਨਾਂ ਨੇ ਗੱਲਬਾਤ ਦੱਸੀ ਹੈ। ਜਿਹੜੀ ਸੈਂਟਰਲ ਬੈਂਕ ਆ, ਇਹਨਾਂ ਨੇ ਕਈ ਐਵੀਡੈਂਸ ਦਿੱਤੇ ਆ ਕਿ ਜੇ ਸਟ੍ਰੈਟਜੀ ਦੇ ਉੱਤੇ ਇਹ ਕੰਮ ਕਰ ਰਹੇ ਆ ਜਿਹਦੇ ਨਾਲ ਮਹਿੰਗਾਈ ਘਟੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਘਟਣੀ ਆ। ਇਕਨੋਮਿਕ ਗਰੋਥ ਜਿਹੜੀ ਦੁਬਾਰਾ ਠੀਕ ਠਾਕ ਹੋਈ ਆ, ਵੇਜਸ ਰਿਕਵਰ ਹੋਏ ਆ। ਬੈਂਕ ਦੀਆਂ ਕੁਝ ਮਤਲਬ ਇਹ ਕੁਝ ਚੀਜ਼ਾਂ ਨੇ ਜਿਹੜੀਆਂ ਦੱਸਦੀਆਂ ਕਿ ਕੁਇਕਲੀ ਜਿਹੜਾ ਪ੍ਰੋਗਰੈਸ ਆ ਉਹ ਡੀਰੇਲ ਹੋ ਜਾਂਦੀ ਹੈ। ਮਾਰਗੇਜ ਰੀਨਿਊ ਤੋਂ ਲੈ ਕੇ ਪਾਪੂਲੇਸ਼ਨ ਦੇ ਜਿਹੜੇ ਡਾਇਨਾਮਿਕਸ ਬਦਲੇ ਆ ਜਾਂ ਜਿਹੜੇ ਕਨਫਲਿਕਟ ਹੋਏ ਆ ਜਾਂ ਵਾਈਲਡ ਫਾਇਰ ਆ, ਇਹ ਸਾਰੇ ਦਾ ਕੈਨੇਡਾ ਦੇ ਉੱਤੇ ਕਿਸ ਕਿਸਮ ਦਾ ਅਸਰ ਪੈ ਰਿਹਾ। ਕੈਨੇਡੀਅਨ ਹਾਊਸ ਹੋਲਡ ਇਸ ਵੇਲੇ ਜਿਹੜੇ ਦੋ ਸਾਲਾਂ ਦੇ ਵਿੱਚ ਕਿਉਂਕਿ ਕੀਮਤਾਂ ਵਧੀਆਂ ਸੀ, ਉਸ ਤੋਂ ਬਾਅਦ ਬੋਰੋਇੰਗ ਕਾਸਟ ਵਧੀ ਆ ਇਹਦਾ। ਹੁਣ ਇੱਕ ਤੇ ਆ ਵੀ ਪਿੱਛੇ ਇਹਨਾਂ ਨੇ ਪਹਿਲੀ ਵਾਰੀ ਰੇਟ ਕੱਟ ਕੀਤਾ ਹੈ ਲੰਬੇ ਸਮੇਂ ਬਾਅਦ, ਉਸ ਰੇਟ ਕੱਟ ਦੇ ਨਾਲ ਦੱਸਿਆ ਜਾ ਰਿਹਾ ਕਿ ਬਹੁਤ ਹੀ ਜ਼ਿਆਦਾ ਹਾਊਸਿੰਗ ਮਾਰਕੀਟ ਦੇ ਉੱਤੇ ਅਸਰ ਨਹੀਂ ਪਿਆ ਵੀ ਘਰਾਂ ਦੀਆਂ ਕੀਮਤਾਂ ਇੱਕਦਮ ਵੱਧ ਗਈਆਂ ਹੋਣ ਜਾਂ ਲੋਕ ਧੜਾ ਧੜ ਘਰ ਖਰੀਦਣ ਲੱਗ ਪਏ ਹੋਣ। ਪਰ ਇਹ ਦੱਸ ਰਹੇ ਆ ਕਿ ਚੰਗੇ ਦਿਨ ਅੱਗੇ ਆ ਰਹੇ ਆ, ਬੈਟਰ ਡੇਜ਼ ਅਹੈਡ, ਮਤਲਬ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਕੁਝ ਠੀਕ ਠਾਕ ਹੋ ਜਾਊਗਾ। ਇਹ ਇਹਨਾਂ ਦੀ ਆਸ ਕਿਸ ਗੱਲ ਤੇ ਆ ਜਾਂ ਇਕਨੋਮੀ ਨੂੰ ਇਹ ਕਿਸ ਤਰੀਕੇ ਨਾਲ ਦੇਖ ਰਹੇ ਆ? ਇਹ ਇੱਕ ਤੇ ਇਹ ਦੇਖ ਰਹੇ ਆ ਕਿ ਜਿਹੜੇ ਜਿਹੜੇ ਰੇਟ ਕੱਟ ਆ ਇਹਨੂੰ ਅੱਗੇ ਜੁਲਾਈ ਦੇ ਵਿੱਚ ਕਰਨਾ ਤੇ ਕਿੱਦਾਂ ਕਰਨਾ, ਇਹਦੇ ਉੱਤੇ ਦੇਖ ਰਹੇ ਆ। ਦੂਜਾ ਇਹਨਾਂ ਨੇ ਕੁਝ ਰਿਸਕ ਦੱਸੇ ਆ ਜਿਹੜੇ ਇਕਨੋਮਿਕ ਗਰੋਥ ਦੇ, ਕਿ ਮਾਰਗੇਜ ਰੀਨਿਊਅਲ ਜਿਹੜੀਆਂ ਆ ਮਤਲਬ ਉਹ ਉਹਦਾ ਬਹੁਤ ਵੱਡਾ ਅਸਰ ਆ। ਪੱਚੀ ਦੇ ਵਿੱਚ ਅਗਲੇ ਸਾਲ ਬਹੁਤ ਸਾਰੀਆਂ ਜਿਹੜੀਆਂ ਮਾਰਗੇਜਸ ਰੀਨਿਊ ਹੋਣੀਆਂ ਉਹ ਹਾਇਰ ਰੇਟ ਤੇ ਉੱਤੇ ਹੋਣੀਆਂ। ਐਗਜ਼ੈਕਟ ਉਹੀ ਸਮਾਂ ਆ ਇਹ, ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਵੀ ਹੋਇਆ, ਪਰ ਪੱਚੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਮਾਰਗੇਜ ਦੇ ਉੱਤੇ ਅਸਰ ਪੈਣਾ। ਜਿਹੜੀ ਇਕਨੋਮਿਕ ਐਕਟੀ ਉਹ ਜਦੋਂ ਮਾਰਗੇਜ ਹਾਇਰ ਰੇਟ ਦੇ ਉੱਤੇ ਰੀਨਿਊ ਹੋਈਆਂ, ਹਾਇਰ ਪੇਮੈਂਟ ਹੋ ਜਾਣੇ ਵੀਹ ਸੌ ਪੱਚੀ ਦੇ ਵਿੱਚ, ਉਹ ਹਾਇਰ ਪੇਮੈਂਟ ਤੇ ਸਾਰਾ ਕੁਝ ਲੋਕਾਂ ਨੂੰ ਮਜਬੂਰ ਕਰੂਗੀ ਵੀ ਉਹ ਆਪਣੇ ਖਰਚੇ ਕੰਟਰੋਲ ਕਰਨ ਜਾਂ ਪਾਸੇ ਖਰਚਣ ਲਈ ਪੈਸੇ ਬਚਣੇ ਹੀ ਨਹੀਂ ਉਹਨਾਂ ਦੇ ਕੋਲ, ਤੇ ਜੇ ਪੈਸੇ ਨਹੀਂ ਬਚਣੇ, ਖਰੀਦਣ ਲਈ ਚੀਜ਼ਾਂ ਨਹੀਂ ਹੋਣੀਆਂ, ਚੀਜ਼ਾਂ ਮਾਰਕੀਟ 'ਚ ਪਈਆਂ ਰਹਿਣੀਆਂ ਤੇ ਮਹਿੰਗਾਈ ਆਪਣੇ ਆਪ ਹੀ ਥੱਲੇ ਨੂੰ ਆ ਜਾਣੀ। Bank Of Canada ਇਸ ਫੈਕਟਰ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਦੇਖ ਰਹੀ ਹੈ। ਜਿਹੜੇ Bank Of Canada ਆ, ਉਹਨਾਂ ਨੇ ਇੱਕ ਜਿਹੜੀ ਸਮਰੀ ਆਫ ਡੈਲੀਬਰੇਸ਼ਨਸ ਆ ਕਿ ਇਹਨਾਂ ਦੇ ਮੁੱਦੇ ਕੀ ਹੈ, ਇਹਨਾਂ ਦੇ ਇਸ਼ੂਜ਼ ਕੀ ਹੈ ਇਸ ਵੇਲੇ, ਉਹਦੇ ਉੱਤੇ ਇਹਨਾਂ ਨੇ ਇਸ ਚੀਜ਼ ਨੂੰ ਦੇਖਿਆ। ਇਹ ਬਿਲਕੁਲ ਉਸੇ ਵੇਲੇ ਇਹ ਇਸ ਗੱਲ ਤੋਂ ਚਿੰਤਤ ਵੀ ਨੇ ਕਿ ਜੇ ਰੇਟ ਕੱਟ ਹੋ ਗਏ, ਇਹਦੇ ਨਾਲ ਹਾਊਸਿੰਗ ਮਾਰਕੀਟ ਓਵਰਹੀਟ ਹੋ ਸਕਦੀ ਹੈ। ਜਿਹੜੇ ਇਕਨੋਮਿਸਟ ਨੇ ਉਹਨਾਂ ਨੇ ਵਾਰਨਿੰਗ ਦਿੱਤੀ ਆ ਕਿ ਰੀਅਲ ਸਟੇਟ ਮਾਰਕੀਟ ਜਿਹੜੀ ਆ ਉਹਦੇ ਵਿੱਚ ਜਦੋਂ ਦੇਸ਼ ਦੇ ਵਿੱਚ ਡਿਮਾਂਡ ਵੱਧ ਗਈ, ਉਹਨੇ ਫਰਕ ਪਾਉਣਾ ਆ। ਪਾਪੂਲੇਸ਼ਨ ਗਰੋਥ ਇੱਕ Bank Of Canada ਦੇ ਲਈ ਹੋਰ ਮਸਲਾ ਆ ਕਿ ਇਕਨੋਮੀ ਐਡਜਸਟ ਕਿੱਦਾਂ ਕਰਦੀ ਹੈ ਪਾਪੂਲੇਸ਼ਨ ਗਰੋਥ ਦੇ ਲਈ ਆਪਣੇ ਆਪ ਨੂੰ। ਇਸ ਵੇਲੇ ਜਿਹੜੀਆਂ ਨਵੀਆਂ ਫਿਗਰਸ ਆ ਐਸੇ ਹਫਤੇ ਦੇ ਵਿੱਚ ਆਈਆਂ, ਉਹ ਦੱਸਦੀਆਂ ਕਿ ਕੈਨੇਡਾ ਦੀ ਜਿਹੜੀ ਪਾਪੂਲੇਸ਼ਨ ਆ ਉਹ ਇਕਤਾਲੀ ਮਿਲੀਅਨ ਤੋਂ ਉੱਤੇ ਟੱਪ ਚੁੱਕੀ ਆ ਪਹਿਲੇ ਕੁਆਟਰ ਦੇ ਵਿੱਚ ਵੀਹ ਸੌ ਚੌਵੀ ਤੇ, ਤੇ ਇਹ ਮਤਲਬ ਸਾਲ ਤੋਂ ਘੱਟ ਸਮੇਂ ਦੇ ਵਿੱਚ ਵਿੱਚ ਹੀ ਇਹ ਚਾਲੀ ਮਿਲੀਅਨ ਜਿਹੜੀ ਸੀਗੀ ਉੱਥੋਂ ਲਾਸਟ ਸਮਰ ਦੇ ਵਿੱਚ, ਤੇ ਇਹ ਇਕਤਾਲੀ ਮਿਲੀਅਨ ਦੇ ਉੱਤੇ ਪਹੁੰਚ ਗਈ ਹੈ। ਸੋ ਇਹ ਜਿਹੜਾ ਵਾਧਾ ਆ ਇਹ ਬਹੁਤਾ ਇੰਟਰਨੈਸ਼ਨਲ ਮਾਈਗ੍ਰੇਸ਼ਨ ਦਾ ਆ ਸਟੈਟਿਸਟਿਕਸ ਕੈਨੇਡਾ ਦੇ ਹਿਸਾਬ ਨਾਲ। ਨਵੇਂ ਕੈਨੇਡੀਅਨ ਜਿਹੜੇ ਇਕਨੋਮਿਕ ਗਰੋਥ ਦੇ ਵਿੱਚ ਐਡ ਅਪ ਹੋ ਰਹੇ ਆ, ਗਰੋਸਰੀਜ਼ ਵੀ ਬਾਈ ਕਰ ਰਹੇ ਆ, ਉਹ ਕਾਰਾਂ ਵੀ ਲੈ ਰਹੇ ਆ, ਘਰ ਵੀ ਫਰਨਿਸ਼ ਕਰ ਰਹੇ ਆ। ਸੋ ਇਸ ਬੂਸਟ ਦੇ ਨਾਲ ਜਿਹੜੀ ਜੀਡੀਪੀ ਗਰੋਥ ਆ ਉਹਦੇ ਉੱਤੇ, ਮਤਲਬ ਉਹ ਉਹ ਜ਼ੀਰੋ ਦੇ ਆਲੇ ਦੁਆਲੇ ਰਹੀ ਆ, ਪਰਸੈਂਟ ਦੇ ਉੱਤੇ ਆਲੇ ਦੁਆਲੇ ਰਹੀ ਆ। ਜੇ ਤੁਸੀਂ ਕੈਲਕੂਲੇਟ ਕਰੋ ਜੀ ਡੀ ਪੀ ਪਰ ਕੈਪੀਟਾ ਬੇਸਿਸ ਦੇ ਉੱਤੇ, ਤਾਂ ਇਹ ਤੁਹਾਨੂੰ ਦੱਸਦੀ ਆ ਕਿ ਅਸਲ ਦੇ ਵਿੱਚ ਜਿਹੜੀ ਇਕਨੋਮੀ ਆ ਉਹ ਮਤਲਬ ਮਾੜੀ ਹੋਈ ਆ, ਉਹਦੇ ਵਿੱਚ ਇੰਨੀ ਜ਼ਿਆਦਾ ਸਟੇਬਿਲਿਟੀ ਜਾਂ ਗਰੋਥ ਜਿਹੜੀ ਆ ਜਿੱਦਾਂ ਹੋਣੀ ਚਾਹੀਦੀ ਸੀ ਉਹ ਨਹੀਂ ਹੋਈ। ਸੋ Bank Of Canada ਨੇ ਆਪਣੇ ਕਈ ਕੰਸਰਨ ਸਾਂਝੇ ਕੀਤੇ ਆ ਕਿ ਜਿਹਦਾ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਜਦੋਂ ਹੁਣ ਜੁਲਾਈ ਦੇ ਵਿੱਚ ਫੈਸਲਾ ਕਰਨਾ, ਉਹਦੇ ਵਿੱਚ ਸਾਰੇ ਫੈਕਟਰ ਜਿਹੜੇ ਧਿਆਨ ਵਿੱਚ ਰੱਖੇ ਜਾਣੇ। ਅਗਲੀ ਖਬਰ ਵੀ ਮਹਿੰਗਾਈ ਦੇ ਨਾਲ ਸੰਬੰਧਿਤ ਹੀ ਹੈ। ਬਹੁਤ ਸਾਰੀਆਂ ਮਹਿੰਗਾਈ ਹਰ ਖੇਤਰ ਦੇ ਵਿੱਚ ਹੋਈ ਆ, ਖਾਸ ਤੌਰ ਤੇ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ। ਤੇ ਜੇ ਤੁਸੀਂ ਨੋਟਿਸ ਕੀਤਾ ਹੋਊਗਾ, ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚੋਂ ਜਿਹੜਾ Olive Oil ਆ, ਕੁਕਿੰਗ ਆਇਲ ਆ, ਇਹਦੇ ਉੱਤੇ ਬਹੁਤ ਵੱਡਾ ਅਸਰ ਪਿਆ ਇਸ ਚੀਜ਼ ਦਾ, ਮਹਿੰਗਾਈ ਦਾ। ਬਾਕੀ ਸਾਰੀਆਂ ਜਿੰਨੇ 'ਚ ਵਾਧਾ ਹੋਇਆ, ਇਹਦੇ 'ਚ ਤੋਂ ਕਈ ਗੁਣਾ ਜ਼ਿਆਦਾ ਵਾਧਾ ਹੋਇਆ ਤੇ ਹਜੇ ਤੱਕ ਵੀ ਉਹ ਵਾਧਾ ਥੱਲੇ ਨਹੀਂ ਆ ਰਿਹਾ, ਉਹ ਪਿੱਛੇ ਨੂੰ ਨਹੀਂ ਗਿਆ, ਅੱਗੇ ਨੂੰ ਹੀ ਜਾ ਰਿਹਾ। ਉਹਦਾ ਕਾਰਨ ਇਹ ਦੱਸਿਆ ਜਾ ਰਿਹਾ ਕਿ ਗਲੋਬਲ ਸ਼ਾਰਟੇਜ ਆ Olive Oil ਦੀ, ਇਹਦੀ ਇਹਦੀ ਸਪਲਾਈ ਦੇ ਵਿੱਚ ਕਮੀ ਆ। ਜਿਹੜੇ ਹੁਣ ਬਹੁਤ ਸਾਰੇ ਕਿੰਨੇ ਰੈਸਟੋਰੈਂਟਸ ਨੇ ਜਿਹੜੇ ਇਹਨੂੰ ਇਹਨੂੰ ਯੂਜ਼ ਕਰਦੇ ਆ Vancouver ਦੇ ਵਿੱਚ, ਉਹ ਕੁਝ ਨਹੀਂ ਕਰ ਸਕਦੇ, Olive Oil ਨੂੰ ਸਬਸਟੀਟਿਊਟ ਨਹੀਂ ਕੀਤਾ ਜਾ ਸਕਦਾ, ਇਹਨੂੰ ਕਿਸੇ ਹੋਰ ਚੀਜ਼ ਨਾਲ ਤੁਸੀਂ ਰਿਪਲੇਸ ਨਹੀਂ ਕਰ ਸਕਦੇ। ਇਹਦਾ ਟੇਸਟ ਇਹਦਾ ਟੇਸਟ ਹੁੰਦਾ ਤੇ ਇਹਦੇ ਕਰਕੇ ਲੋਕਾਂ ਨੇ ਰੈਸਟੋਰੈਂਟਸ ਦੇ ਵਿੱਚ ਮੈਨਿਊ ਦੇ ਉੱਤੇ ਜਿਹੜੀਆਂ ਕੀਮਤਾਂ ਆ ਉਹ ਵਧਾ ਦਿੱਤੀਆਂ ਕਿ ਤੁਸੀਂ, ਕਿਉਂਕਿ ਇਹਦਾ ਨੋਟਿਸੇਬਲ ਡਿਫਰੈਂਟ ਟੇਸਟ ਹੁੰਦਾ ਆ, ਇਸ ਕਰਕੇ ਉਹਨਾਂ ਨੇ ਆਪਣੇ ਜਿਹੜੇ ਮੈਨਿਊ ਪ੍ਰਾਈਸਿਸ ਨੇ ਉਹਨਾਂ ਦੇ ਵਿੱਚ ਵਾਧਾ ਕਰ ਦਿੱਤਾ। ਇਹਦਾ ਇਹਦਾ ਹੁਣ ਸਾਡੇ ਵੱਸ 'ਚ ਨਹੀਂ ਆ ਇਹ, ਕਿਉਂਕਿ ਜਿਹੜੀ ਆ ਮੈਡੀਟੇਰੀਅਨ ਕੰਟਰੀ ਦੇਸ਼ ਨੇ ਉਹਨਾਂ ਦੇ ਵਿੱਚ ਸ਼ਾਰਟੇਜ ਆ ਆਇਲ ਪ੍ਰੋਡਕਸ਼ਨ ਦੀ, ਖਾਸ ਤੌਰ ਤੇ ਸਪੇਨ ਦੇ ਵਿੱਚ ਜਾਂ ਉੱਥੇ ਇਟਲੀ ਜਾਂ ਉਹ ਜਿਹੜੇ ਦੇਸ਼ ਨੇ ਉਹਨਾਂ ਦੇ ਵਿੱਚ, ਖਾਸ ਤੌਰ ਦੇ ਉੱਤੇ ਸਪੇਨ, ਉੱਥੇ Olive Oil produce ਨਹੀਂ ਹੋ ਰਿਹਾ। ਮਾਰਚ ਵੀਹ ਸੌ ਚੌਵੀ ਦੇ ਵਿੱਚ ਐਵਰੇਜ ਅਸੀਂ ਸੋਲਾਂ ਡਾਲਰ ਤੇ ਬੱਤੀ ਸੈਂਟ ਇੱਕ ਲੀਟਰ Olive Oil ਦੇ ਪੇ ਕਰ ਰਹੇ ਹਾਂ, ਜਿਹੜਾ ਕਿ ਚੌਦਾਂ ਡਾਲਰ ਤੀਹ ਸੈਂਟ ਜਨਵਰੀ ਦੇ ਵਿੱਚ ਸੀ ਤੇ ਛੇ ਡਾਲਰ ਤਿੰਨ ਸਾਲ ਪਹਿਲਾਂ ਸੀ। ਸੋ ਛੇ ਡਾਲਰ ਤੋਂ ਇਸ ਵੇਲੇ ਸੋਲਾਂ ਪੁਆਇੰਟ ਬੱਤੀ ਡਾਲਰ, ਸੋਲਾਂ ਪੁਆਇੰਟ ਤਿੰਨ ਦੋ ਡਾਲਰਸ ਜਿਹੜੇ ਇਸ ਵੇਲੇ ਸੋਲਾਂ ਡਾਲਰ ਤੇ ਬੱਤੀ ਸੈਂਟ ਹੋ ਚੁੱਕੇ। ਤੁਸੀਂ ਦੇਖ ਲਓ ਵੀ ਇਹ ਕਿੰਨ ਇਹਦਾ ਕਾਰਨ ਇੱਕੋ ਹੀ ਆ ਕਿ ਉੱਥੇ ਇਹਦੀ ਪ੍ਰੋਡਕਸ਼ਨ ਨਹੀਂ ਹੋ ਰਹੀ। ਇਹਦੀ ਪ੍ਰੋਡਕਸ਼ਨ ਦੇ ਵਿੱਚ ਕਿਤੇ ਨਾ ਕਿਤੇ, ਔਰ ਐਕਸਪਰਟ ਇਹ ਵੀ ਕਰਦੇ ਆ ਕਿ ਪ੍ਰੋਡਕਸ਼ਨ ਜਿਹੜਾ ਇਸ਼ੂ ਇਹਦਾ ਹੈਗਾ ਉਹ ਇਹ ਕਈ ਸਾਲਾਂ ਤੱਕ ਰਹਿਣਾ, ਇੱਕ ਉਹ ਫਸਲ ਤੇ ਜਦੋਂ ਹੋਣੀ ਹੈ ਉਦੋਂ ਹੀ ਹੋਣੀ ਹੈ ਨਾ। ਸੋ ਰੈਸਟੋਰੈਂਟਸ ਜਿਹੜੇ ਆ ਉਹ ਇਹ ਵੀ ਦੇਖ ਰਹੇ ਆ ਕਿ ਕੋਈ ਜਿਹੜੇ ਸਸਤੇ Olive Oil ਨੇ ਉਹ ਵੀ ਹੋ ਸਕਦਾ ਕਿ ਮਿਲਾਵਟ ਵਾਲੇ ਜਾਂ ਕੋਈ ਹੋਰ, ਜਾਂ ਜਿਹੜੇ ਪਿਓਰ ਜਾਂ ਕੋਈ ਹੋਰ ਉਹ ਨਾ ਹੋਣ ਤੇ ਉਹ ਮਿਲਾਵਟ ਕਰਕੇ ਤੁਹਾਨੂੰ ਦੇ ਸਕਦੇ ਆ। ਤੇ ਸੋ ਇਹ ਕੁਦਰਤੀ ਤੌਰ ਦੇ ਉੱਤੇ ਇੱਕ ਇੰਡੀਕੇਟਰ ਆ, ਸ਼ਾਰਟੇਜ ਹੈਗੀ ਆ, global shortage olive oil olive oil ਦੀ ਕਲੀਅਰਲੀ।
ਤੇ ਜਿਹੜੇ ਓਲਿਵ ਜਿਹੜੇ ਇਹਦਾ ਕਾਰਨ ਇਹ ਹੈ ਕਿ ਕੁਆਲਿਟੀ ਇਹਦੀ ਹੁਣ ਮੈਟਰ ਕਰਦੀ ਹੈ ਕਿ ਤੁਸੀਂ ਕੁਆਲਿਟੀ ਨਾਲ ਕਿੱਥੇ ਕਿੱਥੇ ਤੱਕ ਇਹਦਾ ਕੰਪਰੋਮਾਈਜ਼ ਕਰ ਸਕਦੇ ਆ। ਦੂਜਾ ਓਵਰਆਲ ਇਹਦੀ ਕਹਿ ਲਓ ਤੁਸੀਂ ਸ਼ਾਰਟੇਜ ਆ। ਇਹਦੀ ਜਿਹੜੀ ਓਲਿਵ ਦੀ ਕਲਟੀਵੇਸ਼ਨ ਹੁੰਦੀ ਆ, ਪ੍ਰਾਇਮਰੀਲੀ ਇਹ ਮੈਡੀਟੇਰੀਅਨ ਜਿਹੜੀਆਂ ਕੰਟਰੀਜ਼ ਨੇ, ਜਿਹਨਾਂ 'ਚ ਸਪੇਨ, ਇਟਲੀ, ਗ੍ਰੀਸ, ਟਰਕੀ ਇਹ ਆਉਂਦੇ ਆ। ਇਹ ਬਿਲਕੁਲ ਸਹੀ ਕਲਾਈਮੇਟ ਆ ਇਹਦੇ ਓਲਿਵ ਟਰੀਜ਼ ਦੇ ਲਈ, ਜਿਹਦੇ ਉੱਤੇ ਓਲਿਵਸ ਲੱਗਦੇ ਆ ਤੇ ਜਿਹਦਾ ਬਾਅਦ ਦੇ ਵਿੱਚ ਇਹ ਓਲਿਵ ਬਣਾਉਂਦੇ ਆ। ਇਹਨੂੰ ਫਿਰ ਹਾਰਵੈਸਟ ਕਰਦੇ ਆ ਸਾਲ ਦੇ ਵਿੱਚ ਇੱਕ ਵਾਰੀ, ਤੇ ਯੂਜ਼ਲੀ ਫਾਲ ਦੇ ਵਿੱਚ ਇਹਨੂੰ ਹਾਰਵੈਸਟ ਕੀਤਾ ਜਾਂਦਾ ਆ। ਤੇ ਜਿਹੜਾ ਇਹਨੂੰ ਮੈਨੂਅਲ ਤੇ ਜਾਂ ਮਕੈਨੀਕਲ ਦੋਵਾਂ ਤਰੀਕਿਆਂ ਦੇ ਨਾਲ ਇਹਨੂੰ ਕਰਦੇ ਆ। ਫਿਰ ਇਹਦੀ ਐਕਸਟ੍ਰੈਕਸ਼ਨ ਕਰਦੇ ਆ, ਉਹਦੇ ਵਿੱਚੋਂ ਤੇਲ ਕੱਢਦੇ ਆ ਓਲਿਵਸ ਦੇ ਵਿੱਚ, ਉਹਨੂੰ ਕ੍ਰਸ਼ ਕਰਕੇ ਉਹਦੀ ਪੇਸਟ ਬਣਾ ਕੇ ਫਿਰ ਉਹਨੂੰ ਪੇਸਟ ਨੂੰ ਜਿਹੜਾ ਆਇਲ ਸੈਪਰੇਟ ਕਰਦੇ ਆ ਉਹਦੇ ਵਿੱਚੋਂ ਸੋਲਿਡ ਮਟੀਰੀਅਲ ਵਾਟਰ ਦੇ ਨਾਲ। ਤੇ ਫਿਰ ਜਿਹੜਾ ਇਹ ਕਈ ਉਹਨਾਂ ਦੇ ਟ੍ਰੈਡੀਸ਼ਨਲ ਪ੍ਰੈਸ਼ਰ ਦੇ ਮੈਥਡ ਆ ਜਿਹਦੇ ਨਾਲ ਉਹ ਇਹਦਾ ਤੇਲ ਕੱਢਦੇ ਆ। ਇਹ ਕਈ ਤਰ੍ਹਾਂ ਦਾ ਹੁੰਦਾ, ਪਰ ਹੁਣ ਇਹਦੀ ਸ਼ਾਰਟੇਜ ਜਿਹੜੀ ਪਿਛਲੇ ਸਮੇਂ ਦੇ ਵਿੱਚ ਸੀਗੀ ਤੇ ਆਉਣ ਵਾਲੇ ਲੰਬੇ ਸਮੇਂ ਦੇ ਵਿੱਚ ਕਲਾਈਮੇਟ ਚੇਂਜ ਕਰਕੇ ਉੱਥੇ ਸਮੱਸਿਆ ਆਈ ਹੈ ਤੇ ਇੱਥੇ Olive Oil ਹਜੇ ਹੋਰ ਸਮਾਂ ਜਿਹੜਾ ਉਹ ਮਹਿੰਗਾ ਦੱਸਿਆ ਜਾ ਰਿਹਾ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।